ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿਸਾਨਾਂ ਦਾ ਦਿੱਲੀ ਦੇ ਵਿੱਚ ਸੰਘਰਸ਼ ਚੱਲ ਰਿਹਾ, ਇਸ ਨੂੰ ਤਾਰਪੀਡੋ ਕਰਨ ਲਈ ਜਿਹੜੇ ਨਿਊਜ਼ ਚੈਨਲ, ਸਰਕਾਰੀ ਗੋਦੀ ਮੀਡੀਆ, ਜੀ ਨਿਊਜ਼ ਤੇ ਰਿਪਬਲਿਕ ਭਾਰਤ ਵਾਲੇ, ਇਹਨਾਂ ਦਾ ਪੂਰਾ ਜ਼ੋਰ ਲੱਗਿਆ ਹੋਇਆ। ਇਹ ਕਹਿ ਰਹੇ ਆ ਕਿ ਸਰਕਾਰ ਹੁਣ ਮੰਨ ਗਈ ਆ ਕਿ ਕਿਸਾਨਾਂ ਨੂੰ ਬਰਾੜੀ, ਜਿਹੜਾ ਨਿਰੰਕਾਰੀਆਂ ਦਾ ਡੇਰਾ, ਉੱਥੇ ਚਲੇ ਜਾਣਾ ਚਾਹੀਦਾ ਤੇ ਫਿਰ ਸਰਕਾਰ ਗੱਲਬਾਤ ਕਰੇਗੀ। ਇਹਨਾਂ ਦਿੱਲੀ ਦੇ ਦੱਲਿਆਂ ਨੂੰ, ਜੀ ਨਿਊਜ਼ ਵਾਲਿਆਂ ਨੂੰ ਤੇ ਨਾਲ ਨਾਲ ਰਿਪਬਲਿਕ ਭਾਰਤ ਵਾਲਿਆਂ ਨੂੰ ਅਸੀਂ ਦੱਸਣਾ ਚਾਹੁੰਦੇ ਆ ਕਿ ਉਹ ਦੱਸਣ ਕਿ ਕਦੋਂ ਕਿਹੜਾ ਜਿਹੜਾ ਅੱਜ ਤੱਕ ਸੰਘਰਸ਼ ਆ ਬਰਾੜੀ ਦੇ ਉਸ ਮੈਦਾਨ ਵਿੱਚ ਹੋਇਆ। ਇਹ ਉਹਦਾ ਡਾਟਾ ਪੇਸ਼ ਕਰਨ ਕਿ ਹੁਣ ਤੱਕ ਜਿੰਨੇ ਵੀ ਸੰਘਰਸ਼ ਹੋਏ ਨੇ, ਉਹ ਕੋਈ ਇੱਕ ਵੀ ਸੰਘਰਸ਼ ਉਸ ਬਰਾੜੀ ਦੇ ਮੈਦਾਨ ਵਿੱਚ ਹੋਇਆ? ਨਾਲੇ ਉਹ ਬਰਾੜੀ ਦਾ ਜਿਹੜਾ ਮੈਦਾਨ ਆ, ਨਿਰੰਕਾਰੀਆਂ ਦਾ ਆਪਣੀ ਪਰਸਨਲ ਪ੍ਰਾਪਰਟੀ ਆ, ਉੱਥੇ ਕਿਉਂ ਕਿਸਾਨ ਜਾਣ? ਕਿਸਾਨ ਸਰਕਾਰੀ ਜਗ੍ਹਾ ਤੇ ਜਾਣਗੇ, ਕਿਉਂਕਿ ਸਰਕਾਰ ਦੇ ਖਿਲਾਫ ਪ੍ਰੋਟੈਸਟ ਕਰਨ ਆਏ ਆ। ਔਰ ਦੂਸਰੀ ਗੱਲ, ਇਹ ਰਿਪਬਲਿਕ ਭਾਰਤ ਵਾਲੇ ਤੇ ਜੀ ਨਿਊਜ਼ ਵਾਲੇ ਚੀਕ ਚੀਕ ਕੇ, ਕਿੱਲ ਕਿੱਲ ਕੇ ਗੱਲ ਕਰ ਰਹੇ ਆ ਕਿ ਹੁਣ ਸਰਕਾਰ ਤਾਂ ਗੱਲਬਾਤ ਕਰਨ ਲਈ ਮੰਨ ਗਈ ਆ। ਓਏ ਮੂਰਖੋ, ਓਏ ਉੱਲੂਓ, ਸਰਕਾਰ ਤਿੰਨ ਵਾਰ ਪਹਿਲਾਂ ਵੀ ਮੰਨ ਚੁੱਕੀ ਆ। ਹੁਣ ਕੋਈ ਕਿਸਾਨ ਉੱਥੇ ਗੱਲਬਾਤ ਕਰਨ ਲਈ ਨਹੀਂ ਗਏ, ਉੱਥੇ ਤਿੰਨੋਂ ਬਿੱਲ ਰੱਦ ਕਰਾਉਣ ਲਈ ਗਏ ਆ। ਔਰ ਇਹ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਆ ਕਿ ਗੱਲਬਾਤ ਕਰਨੀ ਕਿਸਾਨ ਦਾ ਨਹੀਂ, ਕਿਸਾਨਾਂ ਦਾ ਜਿਹੜਾ ਹੈਗਾ ਧੌਣ ਤੇ ਦਿੱਲੀ ਦੀ ਗੋਡਾ ਰੱਖ ਕੇ ਤਿੰਨੋਂ ਕਾਨੂੰਨ ਰੱਦ ਕਰਾਉਣੇ ਆ। ਔਰ ਜਿੰਨਾ ਚਿਰ ਇਹ ਰੱਦ ਨਹੀਂ ਹੁੰਦੇ, ਜਿਵੇਂ ਸਾਡੇ ਕਿਸਾਨ ਵੀਰ ਕਹਿੰਦੇ ਆ ਕਿ 26 ਜਨਵਰੀ ਦੀਆਂ ਝਾਕੀਆਂ ਉਹ ਦੇਖ ਕੇ ਜਾਣਗੇ ਔਰ ਦਿੱਲੀ ਦੇ ਨੱਕ ਦੇ ਵਿੱਚ ਦਮ ਕਰਕੇ ਔਰ ਆਪਣੀ ਹਿੱਕ ਦੇ ਜ਼ੋਰ ਦੇ ਨਾਲ ਇਹ ਤਿੰਨੋਂ ਕਾਨੂੰਨ ਰੱਦ ਕਰਕੇ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ